ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ ਅਤੇ ਭੈਣਾਂ ਨੂੰ। ਹੋਰ ਸਭ ਠੀਕ ਠਾਕ ਹੋ? ਘਰ ਪਰਿਵਾਰ ਸਭ ਠੀਕ ਹੈ? ਆਪਾਂ ਨਾ ਅੱਜ ਇਸ ਟੋਪਿਕ 'ਤੇ ਗੱਲ ਕਰਨੀ ਆ ਕਿ ਦੁਨੀਆ ਆਪਣੇ ਰਿਸ਼ਤਿਆਂ ਨੂੰ ਭੁੱਲ ਚੁੱਕੀ ਆ। ਆਪਾਂ ਬਹੁਤ ਅੱਗੇ ਲੰਘ ਆਏ ਹਾਂ। ਟੈਕਨੋਲੋਜੀ ਨੇ ਜੇ ਆਪਣਾ ਸਾਥ ਦਿੱਤਾ ਆ ਨਾ ਆਪਣੀ ਮਤਲਬ ਜ਼ਿੰਦਗੀ ਆਸਾਨ ਕਰਨ ਦੇ ਵਿੱਚ, ਅਤੇ ਟੈਕਨੋਲੋਜੀ ਹਾਰਮਫੁੱਲ ਵੀ ਬਹੁਤ ਜ਼ਿਆਦਾ ਆ ਆਪਣੇ ਲਈ, ਸਹੀ ਆ ਨਾ? ਆਪਾਂ ਕੀ ਅੱਜ ਕੱਲ੍ਹ ਕਰਦੇ ਹਾਂ, ਆਪਣੇ ਮਾਂ ਪਿਓ, ਭੈਣ ਭਰਾ, ਹਸਬੈਂਡ ਵਾਈਫ, ਕੋਈ ਵੀ ਬੰਦਾ ਹੋਵੇ ਜਿਹਦੇ ਨਾਲ ਨਾ ਆਪਾਂ ਨੂੰ ਪਿਆਰ ਹੁੰਦਾ ਆ ਬਹੁਤ ਜ਼ਿਆਦਾ, ਆਪਾਂ ਪਹਿਲਾਂ ਪਹਿਲਾਂ ਉਹਨਾਂ ਬੰਦਿਆਂ ਦੀ ਹਰ ਇੱਕ ਗੱਲ ਗਲਤੀ ਮਾਫ ਕਰਦੇ ਹਾਂ ਕਿ ਚੱਲ ਕੋਈ ਨਹੀਂ ਯਾਰ, ਚੱਲ ਕੋਈ ਨਹੀਂ, ਕੋਈ ਨਹੀਂ, ਹੈ ਨਾ। ਫਿਰ ਜਦੋਂ ਹੌਲੀ ਹੌਲੀ ਟਾਈਮ ਪੈਂਦਾ ਰਹਿੰਦਾ, ਪੈਂਦਾ ਰਹਿੰਦਾ, ਵਿੱਚ ਆਪਾਂ ਫਿਰ ਸੋਚੀਦਾ ਯਾਰ ਇਹਨੇ ਕਿਹੜਾ ਕਦੀ ਸੁਧਰਨਾ ਆ ਨਾ, ਇਹ ਕਿਹੜਾ ਸਾਡੀ ਗੱਲ ਮੰਨਦਾ ਆ। ਅੱਜ ਦੇ ਟਾਈਮ ਦੇ ਵਿੱਚ ਇੱਕ ਪੈਸਾ, ਈਗੋ ਅਤੇ ਦੂਸਰੇ ਨੂੰ ਸੁਣਾਉਣਾ, ਹੈ ਨਾ। ਅਤੇ ਅੱਜ ਕੱਲ੍ਹ ਮੈਂ ਦੇਖ ਰਿਹਾ ਡਿਵੋਰਸ ਵੀ ਬੜੇ ਹੋ ਰਹੇ ਆ ਹਸਬੈਂਡ ਵਾਈਫ ਦੇ, ਹੈ ਨਾ। ਦੇਖੋ ਜੀ, ਤੁਹਾਡੇ ਕੋਲ ਇੱਕ ਇੱਦਾਂ ਦਾ ਰਿਸ਼ਤਾ ਹੁੰਦਾ ਜਿਹੜਾ ਬੰਦਾ ਤੁਹਾਡੀ ਕੇਅਰ ਕਰਦਾ, ਤੁਹਾਡੀ ਫਿਕਰ ਕਰਦਾ, ਚਾਹੇ ਉਹ ਮਾਂ ਪਿਓ ਵੀ ਹੋ ਸਕਦਾ, ਭੈਣ ਭਰਾ ਵੀ ਹੋ ਸਕਦਾ, ਕੋਈ ਵੀ ਬੰਦਾ ਹੋ ਸਕਦਾ ਆ। ਆਪਾਂ ਕਿਸੇ ਇੱਕ ਨੂੰ ਨਹੀਂ ਕਹਿ ਰਹੇ ਹੈਗੇ ਕਿ ਕੋਈ ਇੱਕ ਬੰਦਾ ਹੀ ਹੁੰਦਾ ਆ। ਅਤੇ ਇਸ ਕਰਕੇ ਆਪਾਂ ਹੈ ਨਾ ਸਾਰਿਆਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਖੁਦ ਦੁਖੀ ਹੋ ਕੇ ਰਹਿ ਜਾਂਦੇ ਹਾਂ, ਹੈ ਨਾ, ਕਿ ਆਪਾਂ ਯਾਰ ਆਹ ਵੀ ਖੁਸ਼ ਹੋ ਜਾਵੇ, ਮੰਮੀ ਵੀ ਖੁਸ਼ ਹੋ ਜਾਵੇ, ਭਰਾ ਵੀ ਖੁਸ਼ ਹੋ ਜਾਵੇ, ਘਰ ਵਾਲੀ ਵੀ ਖੁਸ਼ ਹੋ ਜਾਵੇ, ਸਾਰੇ ਖੁਸ਼ ਹੋਣ, ਹੈ ਨਾ। ਅਤੇ ਆਪਾਂ ਆਪ ਕਿੰਨੇ ਜ਼ਿਆਦਾ ਦੁਖੀ ਹੋ ਜਾਂਦੇ ਹਾਂ। ਫਿਰ ਉਸ ਤੋਂ ਬਾਅਦ ਆਪਾਂ ਦਵਾਈਆਂ 'ਤੇ ਲੱਗ ਜਾਂਦੇ ਹਾਂ, ਕਦੀ ਡਿਪਰੈਸ਼ਨ ਵਾਲੀ ਲੈ ਲਓ, ਕਦੀ ਆਹ ਲੈ ਲਓ। ਤੁਸੀਂ ਨਾ ਜੇ ਤੁਹਾਡਾ ਦਿਲ ਸਾਫ਼ ਆ ਅਤੇ ਤੁਸੀਂ ਖੁਸ਼ ਆ, ਤੁਹਾਨੂੰ ਕਦੀ ਜ਼ਿੰਦਗੀ 'ਚ ਡਿਪਰੈਸ਼ਨ ਨਹੀਂ ਹੋਊਗਾ, ਕਦੀ ਵੀ ਨਹੀਂ ਹੋ ਸਕਦਾ, ਹੈ ਨਾ। ਇਹ ਟੋਪਿਕ ਇਸ ਕਰਕੇ ਜ਼ਰੂਰੀ ਆ ਕਿਉਂਕਿ ਆਪਾਂ ਨਾ ਇੱਕ motivational ਵੀਡੀਓ ਬਣਾਉਂਦੇ ਆ, ਇਸ ਚੈਨਲ 'ਤੇ ਆਪਣੇ ਪੈਂਦੀਆਂ ਇੱਕ motivational ਵੀਡੀਓ ਪੈਂਦੀਆਂ ਆ। ਆਪਾਂ ਸਾਰਿਆਂ ਨੂੰ ਹੁਣ ਆਪਣੇ ਭਰਾ ਬੰਦੀ ਭੈਣਾਂ ਸਮਝ ਕੇ ਹੀ ਸਮਝਾਉਂਦੇ ਹਾਂ, ਹੈ ਨਾ। ਨਹੀਂ ਤਾਂ ਆਪਾਂ ਆਪਣਾ ਕੀ, ਆਪਣਾ ਤਾਂ ਕੰਮ ਆ ਵੀਡੀਓ ਬਣਾਉਣਾ। ਆਪਾਂ ਤਾਂ ਬਿਲਕੁਲ ਜੋ ਆਪਣਾ ਟੋਪਿਕ ਆਪਾਂ ਨੂੰ ਮਿਲਦਾ, ਆਪਾਂ ਉਸ ਟੋਪਿਕ 'ਤੇ ਵੀਡੀਓ ਪਾ ਦਈਦੀ ਆ ਜਦੋਂ ਵੀ ਪਾਣੀ ਹੋਈਦੀ ਆ ਨਾ, ਜੋ ਆਪਾਂ ਨੂੰ ਲੱਗਦਾ ਆ, ਜਿੱਦਾਂ ਵੀ ਲੱਗਦਾ ਆ। ਅਤੇ ਰਿਸ਼ਤਿਆਂ ਦੀ ਅਹਿਮੀਅਤ ਬਹੁਤ ਹੁੰਦੀ ਆ ਆਪਾਂ ਨੂੰ। ਜਦੋਂ ਜਦੋਂ ਬੰਦਾ ਆਪਣੇ ਨਾਲ ਹੁੰਦਾ ਆ ਨਾ, ਜਿਹੜਾ ਆਪਣੀ ਕੇਅਰ ਕਰਦਾ, ਫਿਕਰ ਕਰਦਾ, ਆਪਣਾ ਧਿਆਨ ਰੱਖਦਾ ਸਾਰਾ ਕੁਛ, ਉਹ ਉਦੋਂ ਤੱਕ ਜਦੋਂ ਤੱਕ ਉਹ ਆਪਣੇ ਨਾਲ ਹੁੰਦਾ ਨਾ, ਉਹ ਆਪਾਂ ਉਹਦੀ ਗਲਤੀ ਕੀ, ਆਪਾਂ ਹਰ ਇੱਕ ਚੀਜ਼ ਮਾਫ ਕਰ ਦਈਦੀ, ਚਲੋ ਛੱਡੋ, ਹੈ ਨਾ। ਕੁਛ ਗਲਤੀਆਂ ਇੱਦਾਂ ਦੀਆਂ ਹੁੰਦੀਆਂ ਚਲੋ ਬੰਦਾ ਨਹੀਂ ਮਾਫ ਕਰ ਸਕਦਾ। ਫਿਰ ਤੁਸੀਂ ਵੀ ਹਮੇਸ਼ਾ ਹੀ ਉਸ ਬੰਦੇ ਦਾ ਉਨਾ ਕੁ ਕਰੋ ਜਿੰਨਾ ਕੁ ਉਹ ਤੁਹਾਡੇ ਮਗਰ ਤੁਹਾਡੀ ਕੇਅਰ ਕਰਦਾ। ਆਪਾਂ ਹੈ ਨਾ ਉਹਨਾਂ ਬੰਦਿਆਂ ਪਿੱਛੇ ਉਸ ਬੰਦੇ ਨੂੰ ਛੱਡ ਦਿੰਦੇ ਹਾਂ ਜਿਹੜਾ ਬੰਦਾ ਆਪਣੀ ਫਿਕਰ ਕਰਦਾ ਆ। ਜਿਹੜੇ ਬੰਦੇ ਆਪਾਂ ਨੂੰ ਕੁਛ ਸਮਝਦੇ ਨਹੀਂ ਨਾ, ਆਪਾਂ ਉਹਨਾਂ ਨੂੰ ਪ੍ਰਾਇਓਰਿਟੀ ਸਭ ਤੋਂ ਪਹਿਲਾਂ ਦੇਣ ਲੱਗ ਪੈਂਦੇ ਹਾਂ, ਹੈ ਨਾ। ਅੱਜ ਕੱਲ੍ਹ ਸਿੱਕੇ ਦੇ ਦੋ ਪਹਿਲੂ ਨਹੀਂ ਹੁੰਦੇ, ਇੱਕ ਚੰਗਾ ਹੁੰਦਾ, ਇੱਕ ਮਾੜਾ ਹੁੰਦਾ। ਬੰਦੇ ਦੇ ਅੰਦਰ ਹੀ ਸਾਰਾ ਕੁਛ ਹੁੰਦਾ ਆ, ਚੰਗਾ ਵੀ ਅਤੇ ਮੰਦਾ ਵੀ, ਹੈ ਨਾ। ਇਹ ਬੰਦੇ ਨੂੰ ਹੁੰਦਾ ਵਾ ਕੀ ਕਰਨਾ ਆ, ਮੈਂ ਕੀ ਕਰਨਾ ਕੀ ਨਹੀਂ ਕਰਨਾ, ਹੈ ਨਾ। ਅੱਜ ਕੱਲ੍ਹ ਦਾ ਯੂਥ ਆ ਜਿਹੜਾ, ਅੱਜ ਕੱਲ੍ਹ ਮੁੰਡੇ ਕੁੜੀਆਂ ਕੋਈ ਵੀ ਲਾ ਲਓ, ਸਭ ਰੱਬ ਨੂੰ ਤਾਂ ਭੁੱਲ ਹੀ ਚੁੱਕੇ ਆ ਕਿ ਰੱਬ ਨਾਂ ਦੀ ਵੀ ਕੋਈ ਚੀਜ਼ ਹੁੰਦੀ ਆ, ਹੈ ਨਾ। ਆਪਾਂ ਹਰ ਉਹ ਚੀਜ਼ ਕਰੀਦੀ ਆ ਜਿਹੜੀ ਆਪਣੇ ਘਰਦਿਆਂ ਆਪਾਂ ਨੂੰ ਰੋਕਦੇ ਆ, ਆਹ ਨਹੀਂ ਕਰਨਾ ਤੁਸੀਂ, ਉਹ ਨਹੀਂ ਕਰਨਾ। ਦੇਖੋ, ਕਰੋ ਚਾਹੇ ਜੋ ਮਰਜ਼ੀ ਜ਼ਿੰਦਗੀ ਦੇ ਵਿੱਚ, ਹੈ ਨਾ, ਪਰ ਹਰ ਇੱਕ ਚੀਜ਼ ਦੀ ਇੱਕ ਲਿਮਿਟ ਹੋਣੀ ਚਾਹੀਦੀ ਆ। ਜਦੋਂ ਤੁਸੀਂ ਲਿਮਿਟ ਕ੍ਰੋਸ ਕਰ ਜਾਂਦੇ ਆ ਨਾ, ਉਦੋਂ ਤੁਹਾਡਾ ਰਿਸ਼ਤਾ ਟੁੱਟਣਾ ਤੈਅ ਹੋ ਜਾਂਦਾ ਆ।
ਉਹ ਕੋਈ ਵੀ ਹੋ ਸਕਦਾ ਆ। ਆਪਾਂ ਇਸ ਕਰਕੇ ਚਲੋ ਆਪਾਂ ਕਿਸੇ ਨੂੰ ਬਦਲਣ ਨਾਲੋਂ ਹੈ ਨਾ ਖੁਦ ਬਦਲ ਜਾਈਏ, ਉਹ ਬਹੁਤ ਵਧੀਆ ਬੈਟਰ ਹੁੰਦਾ ਆ, ਹੈ ਨਾ। ਕੁਛ ਚੀਜ਼ਾਂ ਆਪਾਂ ਨੂੰ ਬਦਲਣੀਆਂ ਪੈਂਦੀਆਂ ਆ। ਆਪਾਂ ਕੀ ਕਰਦੇ ਹਾਂ, ਆਪਾਂ ਹੈ ਨਾ ਆਪਣੇ ਪਾਰਟਨਰ ਨੂੰ ਜਾਂ ਆਪਾਂ ਆਪਣੇ ਘਰਦਿਆਂ ਨੂੰ ਇੱਦਾਂ ਦੇ ਸੁਪਨੇ ਦਿਖਾ ਦਿੰਦੇ ਹਾਂ ਜਿਹੜੇ ਸਾਲੇ ਕਦੀ ਪੂਰੇ ਹੀ ਨਹੀਂ ਹੁੰਦੇ ਹੈਗੇ, ਹੈ ਨਾ। ਫਿਰ ਆਪਾਂ ਨੂੰ ਫਾਇਦਾ ਕੀ ਹੁੰਦਾ ਆ? ਕੋਈ ਫਾਇਦਾ ਨਹੀਂ ਹੁੰਦਾ। ਆਖਰ ਦੇ ਵਿੱਚ ਆਪਾਂ ਹੀ ਦੁਖੀ ਹੁੰਦੇ ਹਾਂ ਨਾ। ਤੁਸੀਂ ਇਹ ਸੋਚੋ ਯਾਰ, ਆਪਾਂ ਕਹਿ ਦਿੰਦੇ ਆ ਵੀ ਔਰਤ ਆ ਜਿਹੜੀ ਉਹ ਬੰਦੇ ਦੀ ਪੈਰ ਦੀ ਜੁੱਤੀ ਆ ਨਾ। ਕਿੱਦਾਂ ਯਾਰ ਪੈਰ ਦੀ ਜੁੱਤੀ ਆ ਨਾ? ਕੀ ਕੀ ਆਪਾਂ ਨੂੰ ਕੀ ਸਮਝਦੇ ਕੀ ਆ? ਇੱਕ ਤੁਹਾਡਾ ਉਹਨੇ ਵੰਸ਼ ਤੋਰਨਾ ਅੱਗੇ, ਹੈ ਨਾ, ਤੁਹਾਡਾ ਆਉਣ ਵਾਲਾ ਫਿਊਚਰ ਤੈਅ ਕਰਨਾ ਆ ਉਹਨੇ, ਹਰ ਇੱਕ ਚੀਜ਼ ਉਹ ਤੁਹਾਡਾ ਘਰ ਸਾਂਭਦੀ ਆ, ਠੀਕ ਹੈ ਕਿ ਨਹੀਂ? ਆਪਾਂ ਉਹਨੂੰ ਪੈਰ ਦੀ ਜੁੱਤੀ ਬਣਾ ਲੈਂਦੇ ਹੈ ਨਾ। ਚਲੋ ਕੋਈ ਨਹੀਂ, ਇਹ ਆਪਣੀ ਆਪਣੀ ਸੋਚ ਹੁੰਦੀ ਆ, ਆਪਾਂ ਕੀ ਕਰਨਾ ਆ, ਪੈਰ ਦੀ ਜੁੱਤੀ ਬਣਾਉਣਾ ਜਾਂ ਸਿਰ 'ਤੇ ਰੱਖਣਾ। ਨਾਲੇ ਦੂਜੀ ਗੱਲ ਇਹ ਹੁੰਦੀ ਆ, ਬੰਦੇ ਨੂੰ, ਬੰਦੇ ਦੇ ਦਿਮਾਗ ਨੂੰ ਖੁਦ ਚਾਹੀਦਾ ਹੁੰਦਾ ਆ ਕਿ ਯਾਰ ਬੰਦਾ ਹਰ ਕੋਈ ਵੀ ਆ, ਜੇ ਆਪਣਾ ਪਾਰਟਨਰ ਆਪਾਂ ਨੂੰ ਹੈਲਪ ਕਰ ਰਿਹਾ ਨਾ ਕਿਸੇ ਚੀਜ਼ ਦੇ ਪਿੱਛੇ, ਉਹਨੂੰ ਤੁਹਾਡੇ ਤੱਕ ਕੋਈ ਮਤਲਬ ਨਹੀਂ ਹੁੰਦਾ ਹੈਗਾ ਕਿ ਮੈਨੂੰ ਇਸ ਬੰਦੇ ਤੋਂ ਸਿਰਫ ਮਤਲਬ ਹੀ ਹੋਊਗਾ। ਉਹ ਇੱਕ ਪਿਆਰ ਹੁੰਦਾ ਆ ਬੰਦੇ ਦਾ, ਉਹ ਇੱਕ ਬੰਦੇ ਦਾ ਕਿਰਦਾਰ ਹੁੰਦਾ ਆ ਕਿ ਯਾਰ ਹਾਂ ਯਾਰ ਇਹ ਬੰਦਾ ਮੇਰੀ ਕੇਅਰ ਕਰਦਾ ਪਿਆ। ਆਪਾਂ ਉਸ ਬੰਦੇ ਨੂੰ ਭੁੱਲ ਕੇ ਨਾ ਉਸ ਬੰਦੇ ਦੇ ਮਗਰ ਜਾਣਾ ਸ਼ੁਰੂ ਕਰ ਦਿੰਦੇ ਹਾਂ ਜਿਹੜਾ ਬੰਦਾ ਆਪਣੇ ਨਾਲ ਕਦੀ ਖੜ੍ਹ ਹੀ ਨਹੀਂ ਸਕਦਾ। ਇਹ ਚੀਜ਼ਾਂ ਹੁੰਦੀਆਂ ਆ, ਇਹ ਸਾਡੇ ਸਮਾਜ ਦੇ ਵਿੱਚ ਹੀ ਹੁੰਦੀਆਂ ਵਾ, ਇਹ ਸਾਡੇ ਆਹਮਣੇ ਸਾਹਮਣੇ ਹੀ ਹੁੰਦੀਆਂ ਵਾ, ਪਰ ਆਪਾਂ ਇਗਨੋਰ ਕਰ ਜਾਂਦੇ ਹਾਂ। ਰੱਬ ਦਾ ਨਾਂ ਲਓ ਸਵੇਰੇ ਸ਼ਾਮ, ਠੀਕ ਆ। ਆਪਣੀਆਂ ਟੈਨਸ਼ਨਾਂ, ਚਲੋ ਟੈਨਸ਼ਨਾਂ ਤਾਂ ਕਦੀ ਮੁੱਕਦੀਆਂ ਨਹੀਂ ਹੁੰਦੀਆਂ, ਬੰਦਾ ਹੀ ਮੁੱਕ ਜਾਂਦਾ ਹੁੰਦਾ, ਪਰ ਫਿਰ ਵੀ ਨਾ ਆਪਣੇ ਆਪ ਨੂੰ ਇੱਦਾਂ ਸਮਝਾ ਕੇ ਰੱਖੀਦਾ ਹੁੰਦਾ ਕਿ ਮੈਂ ਠੀਕ ਆ ਅਤੇ ਸਾਰੀ ਦੁਨੀਆ ਹੀ ਠੀਕ ਆ। ਜਦੋਂ ਆਪਣੀ ਨਿਗਾਹ ਹੀ ਗਲਤ ਹੁੰਦੀ ਆ ਨਾ, ਉਦੋਂ ਫਿਰ ਆਪਾਂ ਨੂੰ ਸਾਰੇ ਗਲਤ ਹੀ ਲੱਗਦੇ ਹੁੰਦੇ ਵੀ ਯਾਰ ਆਹ ਵੀ ਗਲਤ ਹੋਣਾ, ਆਹ ਵੀ ਗਲਤ ਹੀ ਹੋਣਾ, ਹੈ ਨਾ। ਆਪਾਂ ਬੰਦੇ ਨੂੰ ਇੱਕ ਸੈਕਿੰਡ ਦੇ ਵਿੱਚ ਜੱਜ ਕਰਨ ਲੱਗ ਪੈਂਦੇ ਆ ਨਾ ਕਿ ਯਾਰ ਇਹ ਤਾਂ ਗਲਤ ਹੀ ਹੋਣਾ ਆ, ਇਹ ਤਾਂ ਗਲਤ ਹੀ ਕਹਿੰਦਾ ਹੋਊਗਾ। ਸਭ ਬੰਦੇ ਆਪਣੀ ਆਪਣੀ ਜਗ੍ਹਾ ਸਹੀ ਹੀ ਹੁੰਦੇ ਆ, ਕਈ ਵਾਰੀ ਕਿਸੇ ਦੀ ਮਜਬੂਰੀ ਹੀ ਹੁੰਦੀ ਆ, ਸਹੀ ਆ ਨਾ। ਆਪਾਂ ਇਸ ਧਰਤੀ 'ਤੇ ਆਏ ਹਾਂ, ਆਪਾਂ ਇਨਸਾਨ ਦੇ ਰੂਪ ਦੇ ਵਿੱਚ ਆਏ ਹਾਂ, ਆਪਾਂ ਜਾਨਵਰ ਦੇ ਰੂਪ 'ਚ ਨਹੀਂ ਗਏ ਹਾਂ, ਠੀਕ ਆ। ਇਨਸਾਨ ਬਣੋ, ਆਪਣੇ ਸੁਪਨੇ ਪੂਰੇ ਕਰੋ। ਸੁਪਨੇ ਇੱਦਾਂ ਦੇ ਵੀ ਨਹੀਂ ਬੰਦੇ ਨੂੰ ਦੇਖਣੇ ਚਾਹੀਦੇ ਕਿ ਯਾਰ ਜਿਹੜੇ ਪੂਰੇ ਨਾ ਹੋਣ। ਸੁਪਨੇ ਦੇਖਣੇ ਚਾਹੀਦੇ, ਬਹੁਤ ਵੱਡੇ ਵੱਡੇ ਦੇਖਣੇ ਚਾਹੀਦੇ ਆ। ਜੇ ਤੁਸੀਂ ਵੱਡੇ ਵੱਡੇ ਸੁਪਨੇ ਦੇਖੋਗੇ ਤਾਂ ਹੀ ਅੱਗੇ ਵੱਧ ਸਕਦੇ ਆ, ਨਹੀਂ ਤਾਂ ਇੱਥੇ ਹੀ ਆਹੀ ਭੀੜ ਦੇ ਵਿੱਚ ਕੁਚਲ ਕੇ ਰਹਿ ਜੂਗੇ। ਪਰਮਾਤਮਾ ਬਹੁਤ ਬਲਵਾਨ ਆ, ਸਮਾਂ ਬਹੁਤ ਬਲਵਾਨ ਆ। ਇਸ ਕਰਕੇ ਆਪਣੀ ਫੈਮਿਲੀ ਨੂੰ ਟਾਈਮ ਦਿਓ, ਆਪਣੇ ਆਪ ਨੂੰ ਟਾਈਮ ਦਿਓ। ਆਪਣੇ ਜਿਹੜਾ ਤੁਸੀਂ ਕਿਸੇ 'ਤੇ ਟਾਈਮ ਇਨਵੈਸਟ ਕਰਦੇ ਹੋ, ਉਹ ਆਪਣੇ ਆਪ 'ਤੇ ਟਾਈਮ ਨੂੰ ਇਨਵੈਸਟ ਕਰੋ। ਦੇਖੋ ਸਮਾਂ ਫਿਰ ਤੁਹਾਨੂੰ ਆਪਣੇ ਨਾਲ ਨਾਲ ਲੈ ਕੇ ਜਾਂਦਾ। ਆਪਾਂ ਕਿਸੇ ਦੀ ਵੇਟ ਕਰਦੇ ਹਾਂ, ਸਮਾਂ ਆਪਣੀ ਵੇਟ ਕਰਦਾ ਕਦੀ? ਕਦੀ ਵੀ ਨਹੀਂ ਕਰਦਾ ਸਮਾਂ। ਆਪਾਂ ਨੂੰ ਸਗੋਂ ਸਮੇਂ ਦੀ ਵੇਟ ਕਰਨੀ ਪੈਂਦੀ, ਯਾਰ ਆਹ ਚੀਜ਼ ਆਹ ਟਾਈਮ 'ਤੇ ਹੀ ਹੋਣੀ ਆ, ਠੀਕ ਹੈ। ਆਪਾਂ ਚਾਹੁੰਦੇ ਹਾਂ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਕੁੜੀਆਂ ਨਾ, ਯੂਥ ਆ, ਇਹ ਇਹੀ ਚੀਜ਼ ਚਾਹੁੰਦਾ ਆ ਕਿ ਯਾਰ ਮੈਨੂੰ ਸਾਰਾ ਕੁਛ ਅੱਜ ਹੀ ਮਿਲ ਜਾਵੇ। ਤੁਸੀਂ ਸਟੈਪ ਬਾਏ ਸਟੈਪ ਚੱਲੋ, ਤੁਹਾਡੀ ਜ਼ਿੰਦਗੀ ਬਹੁਤ ਵੱਡੀ ਪਈ ਆ। ਕਈ ਵਾਰੀ ਹਾਦਸਾ ਹੋ ਜਾਂਦਾ, ਕਈ ਵਾਰੀ ਐਕਸੀਡੈਂਟ ਹੋ ਜਾਂਦਾ, ਕੁਛ ਵੀ ਹੋ ਜਾਂਦਾ, ਉਹ ਤਾਂ ਚਲੋ ਪਰਮਾਤਮਾ ਦੀ ਦੇਣ ਆ। ਜਿੱਦਾਂ ਦਾ ਉਹਨੇ ਸਰੀਰ ਦਿੱਤਾ, ਜਦੋਂ ਲੈਣਾ ਉਹਨੇ ਵਾਪਸ ਲੈ ਹੀ ਲੈਣਾ ਆ, ਸਹੀ ਆ ਕਿ ਨਹੀਂ? ਇਸ ਕਰਕੇ ਟੈਨਸ਼ਨ ਫਰੀ ਹੋ ਕੇ ਰਿਹਾ ਕਰੋ, ਆਪਣੇ ਰਿਸ਼ਤਿਆਂ ਦੀ ਕਦਰ ਕਰੋ, ਮਾਂ ਪਿਓ ਦੀ ਕਦਰ ਕਰੋ, ਭੈਣ ਭਰਾ ਦੀ ਕਦਰ ਕਰੋ। ਸਾਰਿਆਂ ਦੀ ਲਾਈਫ ਦੇ ਵਿੱਚ ਬਹੁਤ ਇੰਪੋਰਟੈਂਸੀ ਹੁੰਦੀ ਆ। ਫਿਰ ਜਦੋਂ ਬੰਦਾ ਆਪਣੇ ਤੋਂ ਦੂਰ ਹੋ ਜਾਂਦਾ, ਆਪਾਂ ਨੂੰ ਉਦੋਂ ਪਤਾ ਲੱਗਦਾ ਵੀ ਯਾਰ ਇਹ ਮੇਰੇ ਲਈ ਕਿੰਨਾ ਕੁ ਇੰਪੋਰਟੈਂਟ ਸੀਗਾ।
ਇਸ ਕਰਕੇ ਪਛਤਾਉਣ ਨਾਲੋਂ ਚੰਗਾ ਟਾਈਮ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਸੈੱਟ ਕਰ ਲੈਣਾ ਹੀ ਵਧੀਆ ਹੁੰਦਾ ਵਾ, ਠੀਕ ਹੈ ਨਾ? ਇਹ ਸੀ ਅੱਜ ਦਾ ਆਪਣਾ ਟੋਪਿਕ ਅਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ ਕਰ ਲਿਓ ਚੈਨਲ। ਇੱਦਾਂ ਦੀਆਂ ਵੀਡੀਓ ਹੀ ਮੋਟੀਵੇਸ਼ਨਲ ਆਊਗੀਆਂ।